ਉੱਥੋਂ ਆਵਾਜ਼ ਮਾਰ ਕੇ ਲਿਆ ਉਹਨਾਂ ਨੂੰ, ਉਹਨਾਂ ਤੇਰੇ ਸਾਹਮਣੇ ਆਖਿਆ ਚੁੱਕੋ।
ਇਹ ਇਸ ਕਰਕੇ ਹਰਿਆ ਰਸਤਾ ਨਾਲ ਫੀਡਰ ਸਾਰੇ ਬੰਦ ਕੀਤਾ ਹੋਇਆ ਏ ਪਾਣੀ ਉਧਰ ਸਿੱਧਾ ਛੱਡਿਆ ਹੋਇਆ ਏ ਇਹ ਇਹ ਜਦੋਂ ਇੱਥੇ ਆ ਕੇ ਧੱਕੇ ਨਾਲ ਥੋੜਾ ਬਹੁਤਾ ਖਿਲਾ ਜਾਈਦਾ, ਜਦੋਂ
ਠੀਕ ਹੈ। ਇਹ ਦਰ ਕਿੱਦਣ ਦੇ ਬੰਦ ਕੀਤੇ ਹੋਏ ਆ?
ਜਦੋਂ
ਚੱਲ ਜਾਈਦਾ ਫੇਰ ਬੰਦ ਕਰ ਦਿੰਦੇ ਆ।
ਠੀਕ ਹੈ।
ਜਦੋਂ ਖਲਾ ਜਾਏ
ਪਾਣੀ ਜਿਹੜੇ ਬੰਨ ਨੂੰ ਕਿੰਨਾ ਥਾਵਾਂ ਤੋਂ ਢਾਹ ਲੱਗੀ ਆ, ਉਹਨੂੰ ਉਹਦੇ ਨਾਲ ਬਚਤ ਹੋਊਗੀ ਸਾਡੀ ਉਹਦਾ ਕਾਗਜ਼ੀ ਆ ਤੇ ਐਮਐਲਏ ਦੀ।
ਐਮਐਲਏ ਸਿਰਫ ਯਾਰ ਦੁਕਾਨ ਚ ਕਰ
ਠੀਕ ਹੈ।
ਜਿਹੜੇ ਸਾਬਕਾ ਸਰਪੰਚ ਉਹ ਸਗੋਂ ਯੁਰਤ ਰੱਖਦੇ ਆ ਇਹ ਐਮਐਲਏ ਕੋਈ
ਹੂੰ ਹੂੰ
ਜੇ ਨਹੀਂ ਚੁੱਕਣਾ ਬਸ ਹੋ ਜੋ, ਅਸੀਂ ਆਪ ਚੁੱਕ ਲਈਏ। ਸਾਡੇ ਤੇ ਜਿਹੜਾ ਪਰਚਾ ਉਹ ਵੇਖੀ ਜਾਊ।
ਵਾਲੇ ਹੈਡ ਤੇ ਪਹੁੰਚ ਚੁੱਕੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨਿਊਜ਼ ਲੰਬੀ ਚੈਨਲ ਤੇ। ਤਾਂ ਪਾਣੀ ਬਹੁਤ ਜ਼ਿਆਦਾ, ਤਾਂ ਇੱਥੇ ਸਭਰਾਵਾਂ ਦੇ ਵੀਰ ਪਹੁੰਚੇ ਹੋਏ ਆ, ਕਿਉਂਕਿ ਨਹਿਰਾਂ ਦੇ ਕੁਝ ਦਰ ਬੰਦ ਕੀਤੇ ਹੋਏ ਆ। ਤੁਹਾਨੂੰ ਦਿਖਾਉਣੇ ਆ, ਕਿਉਂਕਿ ਅਗਲੇ ਪਿੰਡ ਡੁੱਬ ਰਹੇ ਸੀ, ਇਸ ਕਰਕੇ ਆ ਦਰ ਬੰਦ ਪਏ ਆ ਤੇ ਪਾਣੀ ਛਡਾਈ ਜਾਂਦੇ ਆ। ਸਭਰਾਵਾਂ ਦੇ ਆ ਤੁਸੀਂ ਵੀਰੇ? ਕਿਹੜੇ ਸਭਰਾਵਾਂ ਦੇ ਆ? ਆਉਣੇ ਤੁਹਾਨੂੰ ਆਪਾਂ।
10 ਕਿਲੋਮੀਟਰ ਤੇ ਆ।
ਅੱਛਾ ਜੇਕਰ ਇਹ ਪਾਣੀ ਇਧਰੋਂ ਛੱਡ
ਹਾਂਜੀ
2023 ਚ ਵੀ ਅਸੀਂ ਮਾਰ ਚੱਲ ਚੁੱਕੇ
ਦੇਣ ਜੇ ਛੱਡ ਦੇਣ ਪਾਣੀ ਤੇ ਉਧਰ ਬਚਤ ਹੋ ਸਕਦੀ ਕੁਛ?
ਵੀਰ ਜੇ ਇਹਨੂੰ ਪਾਣੀ ਛੱਡਣ ਕੋਈ ਸਾਨੂੰ ਬਚਾ ਹੋਵੇ, ਸਾਡੇ ਬੰਨ ਨੂੰ ਢਾਹ ਲੱਗੀ, ਸੱਤਾਂ ਥਾਵਾਂ ਤੇ ਢਾਹ ਵਾ।
ਸੱਤਾ ਥਾਵਾਂ ਤੇ
ਹਾਂ, ਜਿਹੜੀ ਸਾਡੀ ਬਿਜਲੀ ਪਹਿਲੀ 10 15000 ਏਕੜ ਉਹ ਤੇ ਡੁੱਬ ਚੁੱਕੀ ਆ।
ਦਸ ਪੰਦਰਾਂ
ਸਾਨੂੰ ਬਾਹਰ ਦਾ ਖਤਰਾ, ਸਾਡੇ ਪਿੰਡ ਨੂੰ ਜਿਹੜਾ ਉਹ ਵੀ ਖਤਰਾ ਨੱਟ ਦੇ
ਇੱਕ ਅਸੀਂ ਪਿੱਛੇ ਜੇ ਆਏ ਸੀ, ਕਿਹੜਾ ਪਿੰਡ ਸੀ ਉੱਥੇ ਕਹਿੰਦੇ ਦੋ ਟਰੈਕਟਰ ਵੀ ਵਿੱਚ ਡੁੱਬ ਗਿਆ ਨਾ, ਇੱਕ ਸੋਨ ਭਰਾਵਾਂ ਦੇ ਇੱਕ ਸੋਨਾ ਲਈ
ਹਾਂਜੀ, ਉਹ ਵੀ ਆ।
ਸਭਰਾਵਾਂ ਤੋਂ ਪਾਰ ਥੋੜਾ ਜਿਹਾ ਪਾਰਲੇ ਬੰਨੇ।
ਸਬਰਾ ਮਤੋਂ ਹਾਂ।
ਅੱਛਾ ਜੀ।
ਹਾਂਜੀ
ਇਹ ਹੁਣ ਤੁਹਾਡੀ ਕੀ ਸੁਣਦੇ ਪਏ ਸੀ
ਆਵੇ ਅਸੀਂ ਚੁਕਾਉਂਦੇ ਆ, ਚੁੱਕੋ ਵੀਰੇ ਇਹਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣਾ, ਜਿਵੇਂ ਕਿ ਦਰ ਬੰਦ ਪੀ- ਕੀਤੇ ਪਏ ਆ। ਤਾਂ ਅਗਲੇ ਪਿੰਡ ਡੁੱਬੀ ਜਾ ਰਿਹਾ, ਜ਼ਿਮੀਂਦਾਰ ਇੱਥੇ ਆ ਕੇ ਕਲਪੀ ਜਾਂਦੇ ਆ। ਕਿਹੜੇ ਪਿੰਡ ਦੇ ਹੋ ਵੀਰੇ?
ਇਹ ਕਾਰਨ ਇਹਨਾਂ ਨੂੰ ਪੁੱਛਿਆ ਵੀ ਕਾਰਨ ਕੀ ਹੈ?
ਪਿੰਡ ਸਭਰਾ ਵੀਰੇ
ਨਹੀਂ ਕਾਰਨ ਕੀ ਇਹਨਾਂ ਨੂੰ ਇਹ ਪੁੱਛਣਾ ਵੀ
ਸਭਰਾਵਾਂ ਦੇ ਹੋ?
ਕਾਰਨ ਕੀ ਆਂਦੇ ਆ, ਮਗਰਲੇ ਮੋਹਤਵਾਰਾਂ ਨਾਲ ਗੱਲ ਕਰੋ, ਅਸੀਂ ਅਸੀਂ ਰੋਡ ਜਾਮ ਕਰਾਂਗੇ ਜਾਂ ਇਹਨੂੰ ਚੱਕੋ।
ਆ ਲਓ ਹੁਣ ਆ ਚੱਕ ਰਿਹਾ ਗੇਟ ਹਨਾ। ਤੇ ਬਾਈ ਜੀ ਇਹ ਸਭਰਾਵਾਂ ਤੋਂ ਆਏ ਆ ਵੀਰ, ਇਹਨਾਂ ਨੇ ਹੁਣ ਜ਼ਬਰਦਸਤੀ ਯਾਨੀ ਕਿ ਆ
ਹਾਂ, ਆ ਚੱਕ ਰਹੇ
ਤਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਜੋ ਭਾਗ ਵਾਲੇ ਆ ਪਾਣੀ ਛੱਡ ਰਹੇ ਆ, ਉਧਰ ਗੇਟ ਚੱਲੀ ਜਾਂਦੇ ਆ, ਦੇਖ ਸਕਦੇ ਹੋ, ਕਿਉਂਕਿ ਇੱਧਰ ਨਹਿਰਾਂ ਦਾ ਪਾਣੀ ਘਟਾਇਆ ਹੋਇਆ, ਜਿਹੜੀ ਸਰਹੰਦ ਫੀਡਰ ਆ ਪੰਜਾਬ ਚ ਰਾਜਸਥਾਨ ਵਾਲੀਆਂ ਨਹਿਰਾਂ ਦਾ ਪਾਣੀ ਘਟਾਇਆ ਹੋਇਆ, ਉਹ ਅਗਲੇ ਪਿੰਡ ਡੁੱਬੀ ਜਾ ਰਿਹਾ।
ਆ ਚੱਕੀਏ ਯਾਰ ਇਹਨਾਂ ਨੂੰ।
ਚੱਕਦਾ ਬਸ।
ਕਿੱਥੇ ਆ ਉਹ ਦੂਜਾ ਬੰਦਾ, ਕਿੱਥੇ ਤੇ?
ਨਹੀਂ ਇਹਨੂੰ ਨਾ ਚੱਲਦਾ ਇਹਨੂੰ ਮੋਟਰ ਬੰਦ ਕਰ ਗਿਆ
ਹੋਰ ਆਓ ਜੋ ਵੀ ਮੰਗਾਉਣਾ ਮੰਗਾਓ
ਲਓ ਜੀ, ਆ ਵੇਖੋ ਜੀ ਚੱਕ ਰਿਹਾ ਪੂਰਾ ਨਹੀਂ ਚੱਕ ਰਿਹਾ ਹਨਾ।
ਇਹ ਚੁਕਾ ਕੇ ਜਾਵਾਂਗੇ ਹੁਣ ਤੇ ਆਏ ਆ ਤੇ
ਇਹ
ਓ ਯਾਰ ਇਹ ਚੁੱਕ ਕਿਉਂ ਨਹੀਂ ਰਹੇ ਜੇ?
ਚੁਕਾਉਣ ਨਾਲ ਕਿੰਨਾ ਕੁ ਫਰਕ ਪੈ ਜੂ?
ਲੋ ਜਾ
ਉਹਦਾ ਬੰਦ ਕਰਤਾ ਚੱਕ ਕੇ ਉਹਦਾ ਚੁੱਕਿਆ ਨਹੀਂ ਗਾ
ਓ ਯਾਰ ਚੁੱਕ ਕਿਉਂ ਨਹੀਂ ਜੇ ਰਹੇ ਯਾਰ? ਇਹ ਪੁੱਛਿਆ ਤੇ ਫੇਰ ਹੀ ਆਏ ਆ।
ਫੇਰ ਹੀ ਆਏ ਆ।
ਕਿਉਂ ਜਾ ਤਾਂ ਆਵਾਜ਼ ਮਾਰ ਕੇ ਲਿਆ ਉਹਨਾਂ ਨੂੰ ਯਾਰ ਜਾ ਆਵਾਜ਼ ਮਾਰ ਕੇ ਉਹਨਾਂ ਦਾ ਕਿਉਂ ਨਹੀਂ ਚੁੱਕ ਰਹੇ ਇੱਥੇ
ਹੋਰ ਉੱਠ ਗਿਆ।
ਹਾਂ।
ਉੱਥੋਂ ਆਵਾਜ਼ ਮਾਰ।